ਕੌਡੀ, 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 ਕੌਡੀ।
ਕਦੀ ਮੀਂਹ ਪਾਉਂਦਾ, ਕਦੀ ਧੁੱਪ ਲਾਉਂਦਾ। ਸੋ ਇੰਦਰ ਜੀ ਮਿਹਰਬਾਨੀ ਕਰਕੇ, ਅੱਜ ਇੰਦਰ ਸਾਊਂਡ ਵਾਲੇ ਦਾ ਵੀ ਏਡਾ ਹੀ ਰੁਤਬਾ ਬਣ ਗਿਆ ਵੀ ਸਾਊਂਡ ਮਿਹਰਬਾਨੀ ਕਰਕੇ ਉਹ ਜਲਦੀ ਕਰ ਦੇ। ਲਾਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ, ਬੱਲੇ ਬੱਲੇ, ਅੰਬੇ ਦੀ ਪਈ ਹੋਈ ਕਬੱਡੀ ਤੇ golden boy, golden boy, golden boy. ਆਓ ਚਿੱਤਪਾਲ ਇਧਰਲੇ ਪਾਸੇ ਜੱਗਾ, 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 ਜੱਗਾ ਦੇਖ ਰਹੇ ਵੇ। ਆਹ ਚਿੱਤਪਾਲ ਦਾ ਕਜ਼ਨ ਬ੍ਰਦਰ ਹੈ, ਟਾਪਰ ਕਬੱਡੀ ਖਿਡਾਰੀ, ਲੱਗਦਾ ਜੱਫਾ ਇਹ।
ਹਾਂ, ਕੁਝ ਵੱਖਰਾ ਹੋਣਾ ਹੈ। ਜਿਵੇਂ ਸਰਦਾਰ ਦਲਜੀਤ ਸਿੰਘ ਵਿਰਕ ਨੇ ਆਖਿਆ ਵੀ ਅੱਜ ਸ਼ਾਮ ਤੱਕ ਸਰਪ੍ਰਾਈਜ਼ ਹੀ ਸਰਪ੍ਰਾਈਜ਼ ਹੋਣਗੇ। ਸੋ ਇਹ ਸਸਪੈਂਸ ਹੈ। ਲਓ ਅਗਲੀ ਕਬੱਡੀ ਦੁੱਲੇ ਦੀ ਤੇ ਜੱਫਾ ਸ਼ੀਲੂ ਦਾ, ਜੱਫਾ ਸ਼ੀਲੂ ਦਾ, ਕਬੱਡੀ ਦੁੱਲੇ ਦੀ। ਐਨ ਦੋ ਮਹਾਰਥੀ ਆਉਣ ਵਾਲੇ ਸਮੇਂ ਦੇ ਭਿੜ ਰਹੇ ਨੇ, ਅਜੇ ਉਸ ਕਤਾਰ ਦੇ ਵਿੱਚ ਨੇ। ਲੱਗਿਆ ਜ਼ੋਰ ਇੱਕ ਪਾਸੇ ਗਗਨਦੀਪ ਦੁੱਲਾ।
ਵਾਹ ਦੁੱਲਿਆ, ਵਾਹ ਦੁੱਲਿਆ, ਵਾਹ ਦੁੱਲਿਆ।
ਪਾਉਣ ਦੇ ਲਈ ਗੋਲ ਜਿਹਾ ਦਾਇਰਾ ਵਿੱਚ ਹੰਦੇ ਤੋਂ ਦਿਸਦੇ। ਉਧਰ ਕਾਂਗੇ ਵਾਲਾ ਵੀ ਐਨ ਇੱਕ ਕੰਨੀ ਤੇ ਤਿਆਰੀ ਖਿੱਚ ਚੁੱਕਿਆ ਗੋਪੀ ਮਾਨਕੀ ਦੇ ਨਾਲ। ਉਹ ਦੇਖੇ ਕੰਨੀ ਤੇ ਸ਼ੀਲੂ ਹੈ, ਉਹ ਚਾਰ ਨੇ, ਚਾਰਾਂ ਦੇ ਵਿੱਚੋਂ ਫੇਰ ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ। ਟਾਕਾ ਨੀ ਗੁਰੂ ਘਰ ਦਾ ਖੇਡ ਮੈਦਾਨ ਗੂੰਜ ਉੱਠਿਆ।
ਆਓ ਕਰਾ ਗਿਆ, ਆਓ ਕਰਾ ਗਿਆ ਸਿਰਾ, ਆਓ ਕਰਾ ਗਿਆ ਸਿਰਾ। ਇਹ ਕੌਣ ਹੈ? ਇਹ ਬਾਹੂ ਅਕਬਰਪੁਰ ਦੀ ਧਰਤੀ ਦਾ।
ਖੇਡ ਮੈਦਾਨ ਦੇ ਵਿੱਚ ਪੈ ਗਈ ਆ, 500 ਡਾਲਰ ਲੱਗਿਆ ਹੋਇਆ ਹੈ। ਅੰਬਾ ਰਵੀ ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟਾਪਰ ਇਸ ਵੇਲੇ। ਆਓ ਲੱਗ ਗਿਆ ਜੱਫਾ, ਆਓ ਲੱਗ ਗਿਆ ਜੱਫਾ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ। ਮੈਨੂੰ ਲੱਗਦਾ ਵੀ ਚਿੱਟੀ ਵਾਲਾ ਹੈ, ਚਿੱਟੀ ਵਾਲਾ ਹੈ, ਚਿੱਟੀ ਵਾਲਾ ਹੈ। ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ, ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ। 500।
ਜੱਗਾ, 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 ਜੱਗਾ।
ਵਾਹ!
ਜਿਹੜਾ ਹੋਲਡ ਪੁਆਇੰਟ ਸੀਗਾ, ਉਹ ਮਾਨਕੀ ਦੇ ਗੋਪੀ ਨੂੰ ਦਿੱਤਾ ਗਿਆ। ਟੈਕਨੀਕਲ ਕਮੇਟੀ ਫੈਸਲਾ।
ਟਿਕਦਾ। ਔਰ ਕਬੱਡੀ ਪੈ ਗਈ ਇਸ ਸਮੇਂ ਗਗਨਦੀਪ ਸਿੰਘ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਸ਼ੀਲੂ ਵਨ ਮੈਨ ਆਰਮੀ, ਸ਼ੀਲੂ ਦੀ ਟੱਕਰ ਗਗਨ ਦੇ ਨਾਲ। ਇੰਡੀਆ ਤੇ ਨਿਊਜ਼ੀਲੈਂਡ ਦੀ ਟੱਕਰ, ਕੈਮਰੇ ਫੋਕਸ, ਮੁੰਡਾ ਭੱਜ ਤੁਰਿਆ, ਤਾੜੀ ਵਾਲੇ।
ਆਓ ਸਾਹਮਣੇ ਕਹਿੰਦੇ ਤਾੜੀ ਵੱਜੀ ਆ, ਤਾੜੀ ਵੱਜੀ ਆ ਕਿ ਬੈਲੀ ਭੱਜ ਤੁਰਿਆ ਜੀਤੇ।
ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ, ਪੁਆਇੰਟ ਜਿਹੜਾ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਹੈ। ਜਿਨ੍ਹਾਂ ਨੂੰ ਹੁਣ ਤੱਕ ਦੇ ਮੈਚ ਦਾ ਨਜ਼ਾਰਾ ਆ ਗਿਆ, ਇੱਕ ਵਾਰੀ ਤਾੜੀਆਂ ਮਾਰੇ। ਸਨੀ, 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 ਸਨੀ ਕਾਲੇ ਸਿੰਘਾਂ ਵਾਲਾ, ਸਨੀ ਕਾਲੇ ਸਿੰਘਾਂ ਵਾਲਾ, ਕਮਾਲ, ਕਮਾਲ, ਸਿਰਾ, ਐਂਡ, ਅੱਤ ਲੱਗਣ ਵਾਲੀ ਗੱਲ ਹੋਈ ਪਈ ਹੈ ਨਿਊਜ਼ੀਲੈਂਡ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ।
ਸੰਬਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਬਰ ਤਿਆਰ ਰਹਿਣਗੀਆਂ। ਜਲਦੀ ਨਾਲ ਖੇਡ ਗਰਾਊਂਡ ਦੇ ਵੱਲ ਆ ਜਾਣ। ਆਓ ਕਹਿੰਦੇ ਰਾਜੂ ਖੇਡ ਮੈਦਾਨ ਦੇ ਅੰਦਰ, ਖੋਸਾ ਕੋਟਲਾ, ਖੋਸਾ ਕੋਟਲਾ, ਖੋਸਾ ਕੋਟਲਾ, ਖੋਸਾ ਕੋਟਲਾ। ਅੰਬਾ ਤੇ ਰਾਜੂ, ਰਾਜੂ ਤੇ ਅੰਬਾ, ਓ ਰਾਜੂ ਤੇ ਅੰਬਾ, ਰਾਜੂ ਤੇ ਅੰਬਾ। ਸਿਰਾ, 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 ਸਵਾਦ ਓ ਗੱਭਰੂਆ। ਓ ਕਰਵਾ ਗਿਆ ਸਿਰਾ, ਓ ਕਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।